ਹਾਂਜੀ, ਮੋਟਰਸਾਈਕਲ ਆਇਆ, ਤੁਸੀਂ ਆਹ ਦੇਖ ਸਕਦੇ ਹੋ ਕਿ ਹਾਂਜੀ, ਜਦੋਂ ਇਹਨੂੰ ਘੁਮਾਉਂਦੇ ਆ ਤਾਂ ਇਹਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਨੇ। ਆਵਾਜ਼ਾਂ ਕਾਹਦੀਆਂ ਨੇ ਕਿ ਹਾਂਜੀ, ਆ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜੀਆਂ ਮੈਗਨੇਟ ਦੇ ਵਿੱਚ ਆ ਟੁਕੜੀਆਂ ਹੁੰਦੀਆਂ ਨੇ, ਇਹ ਟੁੱਟ ਚੁੱਕੀਆਂ ਨੇ, ਜਿਹਦੀ ਵਜ੍ਹਾ ਨਾਲ ਕਿ ਜਦੋਂ ਘੁੰਮਦਾ ਇਹ ਇੱਕ ਦੂਜੀ ਦੇ ਨਾਲ ਟਕਰਾਉਂਦੀਆਂ ਨੇ ਤਾਂ ਇਹ ਆਵਾਜ਼ ਆਉਂਦੀ ਆ। ਆਹ ਖੋਲ ਵੀ ਇਹਨੂੰ ਦਿਖਾਉਂਦੇ ਫਿਰ ਤੁਹਾਨੂੰ ਖੋਲ ਕੇ। ਇਦਾਂ ਹੀ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਜਿਹੜੇ ਵੀਰ ਭਰਾ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਆਵਾਜ਼ ਦੀ ਵੀਡੀਓ ਤਾਂ ਦਿਖਾਈ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਹਾਂਜੀ, ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਨੇ, ਕਿ ਇਹ ਆਵਾਜ਼ ਕਾਹਦੀ ਹੁੰਦੀ ਹੈ ਤੇ ਇਹ ਤੋਂ ਕਿਵੇਂ ਬਚਿਆ ਜਾ ਸਕਦਾ। ਤੇ ਦਿਖਾਉਂਦੇ ਫਿਰ ਤੁਹਾਨੂੰ। ਇਹਦੇ ਕਲੱਚ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਹਾਂਜੀ, ਪਾਣੀ ਪੈ ਕੇ ਬੁਰਾ ਹਾਲ ਹੋਇਆ ਪਿਆ, ਕਲੱਚ ਨੂੰ ਵੀ ਜਰ ਪਈ ਵੀ ਹੈ, ਚੈਨ ਨੂੰ ਵੀ। ਆਹ ਲਓ ਜੀ, ਕੱਢਦੇ ਹਾਂ ਬਾਹਰ ਮੈਗਨੇਟ। ਲਓ ਜੀ, ਬਸ ਤੁਹਾਨੂੰ ਮੈਗਨੇਟ ਕੱਢ ਕੇ ਦਿਖਾਵਾਂਗੇ, ਕਰੋ ਚੈੱਕ। ਆਹ ਲਓ, ਇਹ ਟੁਕੜੀ ਜਮੀ ਟੁੱਟ ਚੁੱਕੀਆਂ ਨੇ, ਇਹਦੀਆਂ ਹੀ ਸਾਰੀਆਂ ਇਹ ਆਵਾਜ਼ਾਂ ਨੇ। ਮੈਗਨੇਟ ਬਿਲਕੁਲ ਹੀ ਖਿੰਡ ਚੁੱਕਿਆ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ। Nimma Bullet Khanna. ਇਦਾਂ ਹੀ ਵੀਡੀਓ ਹੋਰ ਆਪਣੀਆਂ ਆਉਂਦੀਆਂ ਰਹਿਣਗੀਆਂ। ਕਰਿਓ ਚੈੱਕ। ਫਿਰ ਇਹਨੂੰ ਪਾਉਂਦੇ ਹਾਂ ਹੁਣ ਨਵਾਂ, ਤੇ ਨਵਾਂ ਪਾ ਕੇ ਇੰਜਣ ਹੋ ਜਾਣਾ ਬਿਲਕੁਲ ਓਕੇ ਦੀ ਰਿਪੋਰਟ। ਇਹਦਾ ਕਰਨਾ ਓਵਰਆਲ ਹੀ ਕੰਮ, ਕਿਉਂਕਿ ਮੋਟਰਸਾਈਕਲ ਮਗਲੈਲ ਵੀ ਖਾਂਦਾ ਸੀ। ਕਰਦੇ ਇਹਦੀਆਂ ਓਕੇ ਰਿਪੋਰਟਾਂ।